ਆਪੇ ਲਾਣ ਦੇ।
ਹਾਂ।
ਨਹੀਂ, ਆਪੇ ਲਾਈ ਹੈ।
ਨਹੀਂ, ਆਪੇ ਲਾਈਆਂ ਚੂੜੀਆਂ। ਇਹ ਇੱਕ ਲਾਤੀ ਆ, ਇੱਕ ਪਾਤੀ ਉਹਦੇ ਵਿੱਚ, ਇਹ ਦੂਜੀ ਵੀ ਲਾਤੀ ਆ, ਲਾਤੀ ਦੂਜੀ ਵੀ।
ਉਹ ਕੁਛ ਕੱਢਿਆ ਇਹ, ਉਹ ਹੀ ਰੁਮਾਲ।
ਉਹ ਰੁਮਾਲ ਕੱਢਿਆ ਉਹਨੇ।
ਨਹੀਂ, ਕਾਗਜ਼, ਲਿਫਾਫਾ ਇਹ ਕਾਗਜ਼ ਆਈ ਹੈ।
ਹਾਂ।
ਇਹ ਕਾਗਜ਼
ਉਹ ਚੂੜੀਆਂ ਤੇ ਉਹਨੇ ਜਨਾਨੀ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋਲ, ਤੁਹਾਨੂੰ ਨਹੀਂ ਪਤਾ ਲੱਗਾ? ਹਾਂ, ਜਨਾਨੀ ਨੇ ਫੜ ਲਈਆਂ।
ਦੇਤੀਆਂ ਫੜ ਕੇ।
ਉਹਨੇ ਕੱਲਾ ਕਾਗਜ਼ ਲੈ ਲਿਆ ਨਾ।
ਹਾਂ।
ਉਹਨੇ ਕਾਗਜ਼ ਫੋਲਡ ਕਰਤਾ ਹੁਣ ਬੰਦੇ ਨੇ ਅੰਦਰੋਂ ਜੇਬ ਚੋਂ ਕਾਗਜ਼ ਕੱਢਿਆ ਤੇ ਕਾਗਜ਼ ਫੋਲਡ ਕਰਤਾ।
ਹਾਂ।
ਚੂੜੀਆਂ ਜਨਾਨੀ ਕੋਲ ਤੇ ਕਾਗਜ਼ ਫੋਲਡ ਕਰਕੇ ਮੰਮੀ ਨੂੰ ਦੇ ਦਿੱਤਾ।
ਉਹਨਾਂ ਨੇ ਪਹਿਲਾਂ ਸੁੱਧ ਬੁੱਧ ਨਹੀਂ ਪਤਾ ਉਹਨਾਂ ਨੂੰ ਕੀ ਕਰਨ ਦੇ।
ਇਹ ਉਹ ਕਰ ਲਈਆਂ। ਰੁਮਾਲ ਜਿਵੇਂ ਕੀ ਫੁੱਲਣ ਦੇ ਆ। ਇਹ ਰੁਮਾਲ ਦਿੱਤਾ ਹੀ ਮੰਮੀ ਨੇ, ਮੁੰਦਰੀ ਵੀ ਲਾਤੀ ਉਹ।
ਚਲੋ।
ਇਹ ਮੁੰਦਰੀ ਦੇਤੀ। ਕਾਵਿਆ ਦੇਖ ਲੈ, ਦੇਖਦੀ ਪਈ ਆ, ਪਰ ਕਾਵਿਆ ਵੀ ਵਿਚਾਰੇ ਕੀ ਕਰਦੇ ਆ।
ਬੱਚੇ ਨੇ ਕੀ ਪਤਾ ਬੱਚੇ ਨੂੰ।
ਨਿਆਣੇ ਨੂੰ ਕੀ ਪਤਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇੱਕ ਔਰਤ ਇੱਕ ਬਜ਼ੁਰਗ ਬਾਬੇ ਅਤੇ ਇੱਕ ਔਰਤ ਨੂੰ ਕਿਸ ਤਰ੍ਹਾਂ ਆਪਣੇ ਗਹਿਣੇ ਆਪ ਉਤਾਰ ਕੇ ਦੇ ਰਹੀ ਹੈ। ਪੂਰੀ ਘਟਨਾ ਗੁਰਦਾਸਪੁਰ ਦੀ ਹੈ, ਜਿੱਥੇ ਇੱਕ ਬਜ਼ੁਰਗ ਬਾਬਾ ਨੌਸਰਬਾਜ਼, ਜਿਸ ਦੇ ਨਾਲ ਇੱਕ ਔਰਤ ਵੀ ਇੱਕ ਦੂਸਰੀ ਬਜ਼ੁਰਗ ਔਰਤ ਦੀਆਂ ਸੋਨੇ ਦੀਆਂ ਚੂੜੀਆਂ ਤੇ ਕੰਨਾਂ ਦੀਆਂ ਵਾਲੀਆਂ ਉਤਰਵਾ ਕੇ ਲੈ ਗਿਆ। ਔਰਤ ਅਨੁਸਾਰ ਸ਼ਾਇਦ ਬਜ਼ੁਰਗ ਨੌਸਰਬਾਜ਼ ਵੱਲੋਂ ਉਸ ਨੂੰ ਹਿਪਨੋਟਾਈਜ਼ ਕਰ ਦਿੱਤਾ ਗਿਆ ਸੀ, ਜਿਸ ਕਾਰਨ ਉਸ ਨੇ ਖੁਦ ਹੀ ਆਪਣੇ ਸਾਰੇ ਗਹਿਣੇ ਉਤਾਰ ਕੇ ਉਸ ਨੂੰ ਦੇ ਦਿੱਤੇ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਫਿਲਹਾਲ ਔਰਤ ਵੱਲੋਂ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਹੈ ਅਤੇ ਪੁਲਿਸ ਵੱਲੋਂ ਬਜ਼ੁਰਗ ਨੌਸਰਬਾਜ਼ ਅਤੇ ਉਸ ਦੇ ਨਾਲ ਆਈ ਔਰਤ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਆਓ ਤੁਹਾਨੂੰ ਇੱਕ ਵਾਰ ਫਿਰ ਦਿਖਾਉਂਦੇ ਹਾਂ ਸੀਸੀਟੀਵੀ ਦੀ ਵੀਡੀਓ, ਜਿਸ ਵਿੱਚ ਬਜ਼ੁਰਗ ਔਰਤ ਕਿਸ ਤਰ੍ਹਾਂ ਆਪਣੇ ਆਪ ਸੋਨੇ ਦੇ ਗਹਿਣੇ ਉਤਾਰ ਕੇ ਇਸ ਧੋਖੇਬਾਜ਼ ਬਜ਼ੁਰਗ ਨੂੰ ਦੇ ਰਹੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਦਿਨ ਦਿਹਾੜੇ ਇੱਕ ਬਜ਼ੁਰਗ ਕੋਲੋਂ ਸੋਨੇ ਦੀਆਂ ਚੂੜੀਆਂ ਲੁਹਾ ਕੇ ਲੈ ਜਾਣਾ ਤੇ ਪੁਲਿਸ ਇਸ ਵਿੱਚ ਕਿੰਨੀ ਕੁ ਸਫਲ ਹੁੰਦੀ ਹੈ ਉਸ ਨੌਸਰਬਾਜ਼ ਬਾਬੇ ਨੂੰ ਫੜਨ ਦੇ ਵਿੱਚ। ਜਾਂ ਫਿਰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਬਜ਼ੁਰਗ ਔਰਤਾਂ ਅਤੇ ਲੜਕੀਆਂ ਗਹਿਣੇ ਦੇ ਜੇਵਰਾਂ ਦਾ ਜਿਹੜਾ ਇਸਤੇਮਾਲ ਉਹ ਨਾ ਕਰਨ। ਅੱਜ ਕੱਲ੍ਹ ਮਾਹੌਲ ਬਹੁਤ ਖਰਾਬ ਹੈ, ਦਿਨ ਦਿਹਾੜੇ ਲੁੱਟਾਂ ਵਾਰਦਾਤਾਂ ਹੋ ਰਹੀਆਂ ਨੇ, ਪਰ ਅਜਿਹੀ ਹਿਪਨੋਟਾਈਜ਼ ਵਾਲੀ ਜਿਹੜੀ ਘਟਨਾ ਇਹ ਕੁਝ ਕੁ ਸਾਹਮਣੇ ਆਈਆਂ ਨੇ। ਪਹਿਲਾਂ ਵੀ ਇੱਕ ਜਗ੍ਹਾ ਤੋਂ ਜਿਹੜੀ ਇਸ ਤਰ੍ਹਾਂ ਦੀ ਘਟਨਾ ਜਿਹੜੀ ਸਾਹਮਣੇ ਆਈ ਹੋਈ ਸੀ, ਸੋਨੇ ਦੇ ਗਹਿਣੇ ਹਿਪਨੋਟਾਈਜ਼ ਕਰਕੇ ਉਤਰਵਾ ਲਏ ਜਾਂਦੇ ਨੇ ਅਤੇ ਇਸ ਤਰ੍ਹਾਂ ਦੇ ਨਵੇਂ-ਨਵੇਂ ਜਿਹੜੇ ਢੰਗ ਆ ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਅਪਣਾਏ ਜਾਂਦੇ ਨੇ। ਸੋ ਆਪਣਾ ਅਤੇ ਆਪਣਾ ਧਿਆਨ ਆਪ ਖੁਦ ਰੱਖੋ, ਅਜਿਹੇ ਲੋਕਾਂ 'ਤੇ ਇਤਬਾਰ ਨਾ ਕਰੋ। ਰਾਸਤੇ ਵਿੱਚ ਜੇਕਰ ਕੋਈ ਤੁਹਾਨੂੰ ਬੁਲਾਉਂਦਾ ਹੈ, ਰਸਤਾ ਪੁੱਛਦਾ, ਤਾਂ ਬਿਲਕੁਲ ਵੀ ਖੜ੍ਹਨ ਦੀ ਜ਼ਰੂਰਤ ਨਹੀਂ ਹੈ। ਸੋ ਆਓ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਜਿਹੜੀ ਬਜ਼ੁਰਗ ਔਰਤ ਆਪਣੇ ਆਪ ਸੋਨੇ ਦੇ ਗਹਿਣੇ ਉਤਾਰ ਕੇ ਦੇ ਰਹੀ ਹੈ।
ਕਾਵਿਆ ਦੇਖ ਲੈ, ਦੇਖਦੀ ਪਈ ਆ, ਪਰ ਕਾਵਿਆ ਵਿਚਾਰੇ ਕੀ ਕਰਦੇ ਆ।
ਬੱਚੇ ਨੇ ਕੀ ਪਤਾ ਬੱਚੇ ਨੂੰ।
ਨਿਆਣੇ ਨੂੰ ਕੀ ਪਤਾ।
ਮੇਰਾ ਨਾਮ ਮੀਨੂ ਹੈ। ਇਹ ਮੇਰੇ ਮਦਰ ਇਨ ਲੋ ਹੈ, ਇਹਨਾਂ ਦਾ ਨਾਮ ਲਲਿਤ ਹੈ। ਅਸੀਂ ਪੁਰਾਣਾ ਬੱਸ ਸਟੈਂਡ, ਜੀਟੀ ਰੋਡ, ਪੁਰਾਣੀ ਸਬਜ਼ੀ ਮੰਡੀ ਰਹਿੰਦੇ ਹਾਂ। ਬਸ ਮੰਮੀ ਏਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ। ਖਾਣਾ ਖਾ ਕੇ ਮੰਮਾ ਕਹਿੰਦੇ ਕਿ ਅਚਾਰ ਲੈ ਆਉਂਦੇ ਆ, ਕਿ ਅਚਾਰ ਪਾ ਲੈਂਦੇ ਆ। ਸਾਹਮਣੇ ਨੀਚੇ ਹੀ ਸਾਡੇ ਅਚਾਰ ਮਿਲਦੇ ਆ। ਨੀਚੇ ਅਚਾਰ ਲੈਣ ਗਏ ਆ, ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ। ਹਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ। ਬੰਦੇ ਨੇ ਬਸ ਇਹੀ ਕਿਹਾ ਵਾ ਕਿ ਮੈਂ ਹਰਿਦੁਆਰੋਂ ਆਇਆ ਵਾਂ, ਮੈਨੂੰ ਬਵਾਸੀਰ ਦੀ ਬਿਮਾਰੀ ਹੈ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਹੈ ਤੇ ਦੱਸ ਦਿਓ। ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਇੱਧਰ ਦਾ ਦੱਸਿਆ। ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ, ਉਹ ਗਈ ਸੀ ਨਾਲ। ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ। ਹੱਥ ਰੱਖ ਕੇ ਉਹਨਾਂ ਨੇ ਮਤਲਬ ਏਦਾਂ ਹੀ ਗੱਲਾਂ ਵਿੱਚ, ਇੱਕ ਨਾਲ ਲੇਡੀ ਸੀ, ਉਹਨਾਂ ਨੇ ਮਤਲਬ ਏਦਾਂ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਭੈਣ ਜੀ, ਮਤਲਬ ਅੰਬ ਕਿੱਥੋਂ ਲੈਂਦੇ ਹੋ, ਕਿੱਦਾਂ, ਮਤਲਬ ਇਸ ਤਰ੍ਹਾਂ ਗੱਲਾਂ ਵਿੱਚ ਲਾ ਕੇ ਫਿਰ ਜੈਂਟਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ। ਮੰਮੀ ਨੂੰ ਨਹੀਂ ਪਤਾ ਲੱਗਾ। ਉਹ ਵਾਪਸ ਜੁਕੋ ਬੈਂਕ ਦੀ ਪੌੜੀਆਂ ਹੈਗੀਆਂ, ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ 12-12 ਗ੍ਰਾਮ ਦੀਆਂ ਚੂੜੀਆਂ ਵਾ, ਉਹ ਲਵਾਈਆਂ, ਮੁੰਦਰੀ ਹੀ ਉਹ ਲਵਾਈ। ਹੋਰ ਕਹਿੰਦੇ ਸੀ ਪੈਸੇ ਹੈਗੇ ਤੇ ਇਹਦੇ ਵਿੱਚ ਪਾ ਦਿਓ। ਮੰਮੀ ਕੋਲ 20 ਰੁਪਏ ਹੈਗੇ ਸੀ, ਅਚਾਰ ਮਤਲਬ ਅੰਬ ਕਟਵਾਏ ਸੀ, ਉਹ ਉਹਦੇ 20 ਰੁਪਏ ਲੈ ਕੇ ਗਏ ਸੀ, ਉਹ 20 ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾਹ ਕੇ ਲੈ ਗਏ ਨੇ। ਤੇ ਹੁਣ FR ਮਤਲਬ ਸਟੇਟਮੈਂਟ ਲਿਖਵਾਈ ਦੀ ਹੈ ਥਾਣੇ ਸਟੇਟਮੈਂਟ। ਸਾਨੂੰ HO ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕਿ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦੇਵਾਂਗੇ। ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ, ਕੈਮਰੇ ਉਹਦੇ ਵਿੱਚ ਆਪਣਾ CCTV ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵਾ। ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ। ਮੈਂ ਇਹੀ ਕਹਿਣਾ ਚਾਹਾਂਗੀ, ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਸ਼ੁਰੂ ਤੋਂ ਪਾਈਆਂ ਸੀ, ਉਹਨਾਂ ਨੇ ਪਾਈਆਂ ਹੀ ਆਪਣੀਆਂ ਸ਼ੁਰੂ ਤੋਂ ਚੂੜੀਆਂ ਪਾਈਆਂ ਸੀ। ਇਹੀ ਜ਼ਮਾਨਾ ਕਿ ਅੱਜ ਕੱਲ੍ਹ ਸੋਨਾ ਪਾ ਕੇ ਬਾਹਰ ਨਾ ਨਿਕਲੋ। ਤੇ ਇੱਕ ਜਿਹੜੇ ਆ ਬੰਦੇ ਰੋਕਦੇ ਨੇ, ਪੁੱਛਦੇ ਨੇ, ਰਸਤੇ ਪੁੱਛਦੇ ਨੇ ਜਾਂ ਕੁਛ ਪੁੱਛਦੇ ਨੇ, ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋਵੋ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ, ਝਾਂਸੇ ਵਿੱਚ ਨਾ ਆਓ। ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਘਾਇਆ, ਕੀ ਕੀਤਾ, ਬਟ ਮੈਂ ਇਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਕਹੋ, ਅਨਨੋਨ ਬੰਦੇ ਕੋਲ, ਕਿਸੇ ਕੋਲ ਨਾ ਖੜੇ ਹੋਵੋ। ਬਾਕੀ ਇਹੀ ਹੈ ਕਿ ਜਿਹੜੇ ਇਹੋ ਜਿਹੇ ਫਰੋਡ ਕਰਦੇ ਨੇ, ਨੁਕਸਾਨ ਹੁੰਦਾ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਚੀਜ਼ਾਂ ਜਿਸ ਤਰ੍ਹਾਂ ਬਣਾਈਆਂ ਜਾਂਦੀਆਂ ਨਾ, ਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੇ ਗਰੋਹ ਹੈ, ਜੋ ਵੀ ਇਹ ਕਰਦੇ ਨੇ ਕੰਮ, ਇਹ ਜਲਦ ਤੋਂ ਜਲਦ ਫੜੇ ਜਾਣ।
ਆਪੇ ਲਾਣ ਦੇ।
ਹਾਂ।
ਨਹੀਂ, ਆਪੇ ਲਾਈ ਹੈ।
ਨਹੀਂ, ਆਪੇ ਲਾਈਆਂ ਚੂੜੀਆਂ। ਇਹ ਇੱਕ ਲਾਤੀ ਆ, ਇੱਕ ਪਾਤੀ ਉਹਦੇ ਵਿੱਚ, ਇਹ ਦੂਜੀ ਵੀ ਲਾਤੀ ਆ, ਲਾਤੀ ਦੂਜੀ ਵੀ।
ਉਹ ਕੁਛ ਕੱਢਿਆ, ਇਹ ਉਹ ਹੀ ਰੁਮਾਲ।
ਉਹ ਰੁਮਾਲ ਕੱਢਿਆ ਉਹਨੇ।
ਨਹੀਂ, ਕਾਗਜ਼, ਲਿਫਾਫਾ, ਇਹ ਕਾਗਜ਼ ਆਈ ਹੈ।
ਦੂਜਾ ਕੱਢਿਆ ਨਾ, ਕਾਗਜ਼, ਹਾਂ।
ਉਹ ਚੂੜੀਆਂ ਤੇ ਉਹਨੇ ਜਨਾਨੀ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋਲ, ਤੁਹਾਨੂੰ ਨਹੀਂ ਪਤਾ ਲੱਗਾ? ਹਾਂ, ਜਨਾਨੀ ਨੇ ਫੜ ਲਈਆਂ।
ਉਹ ਉਹਨੇ ਕੱਲਾ ਕਾਗਜ਼ ਲੈ ਲਿਆ ਨਾ।
ਹਾਂ।
ਉਹਨੇ ਕਾਗਜ਼ ਫੋਲਡ ਕਰਤਾ ਹੁਣ ਬੰਦੇ ਨੇ ਅੰਦਰੋਂ ਜੇਬ ਚੋਂ ਕਾਗਜ਼ ਕੱਢਿਆ ਤੇ ਕਾਗਜ਼ ਫੋਲਡ ਕਰਤਾ।
ਹਾਂ।
ਚੂੜੀਆਂ ਜਨਾਨੀ ਕੋਲ ਤੇ ਕਾਗਜ਼ ਫੋਲਡ ਕਰਕੇ ਮੰਮੀ ਨੂੰ ਦੇ ਦਿੱਤਾ।
ਉਹਨਾਂ ਨੇ ਪਹਿਲਾਂ
ਸੁੱਧ ਬੁੱਧ ਨਹੀਂ ਪਤਾ ਉਹਨਾਂ ਨੂੰ ਕੀ ਕਰਨ ਦੇ।
ਇਹ ਉਹ ਕਰ ਲਈਆਂ। ਰੁਮਾਲ ਜਿਵੇਂ ਕੀ ਫੁੱਲਣ ਦੇ ਆ। ਇਹ ਰੁਮਾਲ ਦਿੱਤਾ ਹੀ ਮੰਮੀ ਨੇ, ਮੁੰਦਰੀ ਵੀ ਲਾਤੀ ਉਹ।
ਚਲੋ।
ਇਹ ਮੁੰਦਰੀ ਦੇਤੀ। ਕਾਵਿਆ ਦੇਖ ਲੈ, ਦੇਖਦੀ ਪਈ ਆ, ਪਰ ਕਾਵਿਆ ਵਿਚਾਰੇ ਕੀ ਕਰਦੇ ਆ।
ਬੱਚੇ ਨੇ ਕੀ ਪਤਾ ਬੱਚੇ ਨੂੰ?
ਨਿਆਣੇ ਨੂੰ ਕੀ ਪਤਾ?
ਆਪੇ ਲਾਣ ਦੇ।
ਹਾਂ।
ਨਹੀਂ, ਆਪੇ ਲਾਈ ਹੈ।
ਨਹੀਂ, ਆਪੇ ਲਾਈਆਂ ਚੂੜੀਆਂ। ਇਹ ਇੱਕ ਲਾਤੀ ਆ, ਇੱਕ ਪਾਤੀ ਉਹਦੇ ਵਿੱਚ, ਇਹ ਦੂਜੀ ਵੀ ਲਾਤੀ ਆ, ਲਾਤੀ ਦੂਜੀ ਵੀ।
ਉਹ ਕੁਛ ਕੱਢਿਆ, ਇਹ ਉਹ ਹੀ ਰੁਮਾਲ।
ਉਹ ਰੁਮਾਲ ਕੱਢਿਆ ਉਹਨੇ।
ਦੂਜਾ ਕੱਢਿਆ ਨਾ, ਕਾਗਜ਼, ਹਾਂ।
ਨਹੀਂ, ਕਾਗਜ਼, ਲਿਫਾਫਾ, ਇਹ ਕਾਗਜ਼ ਆਈ ਹੈ।
ਉਹ ਚੂੜੀਆਂ ਤੇ ਉਹਨੇ ਜਨਾਨੀ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋਲ, ਤੁਹਾਨੂੰ ਨਹੀਂ ਪਤਾ ਲੱਗਾ? ਹਾਂ, ਜਨਾਨੀ ਨੇ ਫੜ ਲਈਆਂ।
ਉਹ ਉਹਨੇ ਕੱਲਾ ਕਾਗਜ਼ ਲੈ ਲਿਆ ਨਾ।
ਹਾਂ।
ਉਹਨੇ ਕਾਗਜ਼ ਫੋਲਡ ਕਰਤਾ ਹੁਣ ਬੰਦੇ ਨੇ ਅੰਦਰੋਂ ਜੇਬ ਚੋਂ ਕਾਗਜ਼ ਕੱਢਿਆ ਤੇ ਕਾਗਜ਼ ਫੋਲਡ ਕਰਤਾ।
ਹਾਂ।
ਚੂੜੀਆਂ ਜਨਾਨੀ ਕੋਲ ਤੇ ਕਾਗਜ਼ ਫੋਲਡ ਕਰਕੇ ਮੰਮੀ ਨੂੰ ਦੇ ਦਿੱਤਾ।
ਕੀਤਾ ਉਹਨਾਂ ਨੇ ਪਹਿਲਾਂ ਸੁੱਧ ਬੁੱਧ ਨਹੀਂ ਪਤਾ ਉਹਨਾਂ ਨੂੰ ਕੀ ਕਰਨ ਦੇ।
ਇਹ ਉਹ ਕਰ ਲਈਆਂ। ਰੁਮਾਲ ਜਿਵੇਂ ਕੀ ਫੁੱਲਣ ਦੇ ਆ। ਇਹ ਰੁਮਾਲ ਦਿੱਤਾ ਹੀ ਮੰਮੀ ਨੇ, ਮੁੰਦਰੀ ਵੀ ਲਾਤੀ ਉਹ।
ਚਲੋ।
ਇਹ ਮੁੰਦਰੀ ਦੇਤੀ। ਕਾਵਿਆ ਦੇਖ ਲੈ, ਦੇਖਦੀ ਪਈ ਆ, ਪਰ ਕਾਵਿਆ ਵਿਚਾਰੇ ਕੀ ਕਰਦੇ ਆ।
ਬੱਚੇ ਨੇ ਕੀ ਪਤਾ ਬੱਚੇ ਨੂੰ?
ਨਿਆਣੇ ਨੂੰ ਕੀ ਪਤਾ?